ਐਮੀਨੈਂਸ ਮਤਲਬ ਸਭ ਤੋਂ ਉੱਤਮ। ਸਕੂਲ ਆਫ ਐਮੀਨੈਂਸ ਯਾਨੀ ਕਿ ਅਜਿਹਾ ਸਕੂਲ ਜੋ ਸਿੱਖਿਆ ਦੀ ਖੋਜ ਵਿੱਚ ਉੱਤਮਤਾ ਲਈ ਮਾਨਤਾ ਪ੍ਰਾਪਤ ਹੋਵੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਤਾਨੀਆ। ਕਹਿੰਦੇ ਨੇ, खुदी को कर बुलंद इतना कि हर तकदीर से पहले खुदा बंदे से खुद पूछे, बता तेरी रजा क्या है। ਐਸੇ ਹੀ ਨੇ ਇਰਾਦਿਆਂ ਦੇ ਪੱਕੇ ਤੇ ਕਿਸਮਤ ਦੇ ਧਨੀ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰ ਦਿੱਤਾ ਬਟਾਲੇ 'ਚ ਸਕੂਲ ਆਫ ਐਮੀਨੈਂਸ ਲਿਆਉਣ ਲਈ। ਫਿਰ ਉਹ ਸੁਭਾਗਾ ਦਿਨ ਵੀ ਆ ਗਿਆ ਜਦੋਂ ਸਕੂਲ ਆਫ ਐਮੀਨੈਂਸ ਦਾ ਉਦਘਾਟਨ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਕੀਤਾ ਗਿਆ। ਕਰੋੜਾਂ ਦੀ ਗ੍ਰਾਂਟ ਜਾਰੀ ਕਰਵਾ ਕੇ ਸਕੂਲ ਦੇ ਨਵੀਂ ਇਮਾਰਤ ਖੜੀ ਕਰ ਦਿੱਤੀ। ਹੁਣ ਜ਼ਰੂਰਤ ਸੀ ਸਕੂਲ ਦੇ ਵਿੱਚ ਇੱਕ ਐਸੇ ਹੀ ਤਜਰਬੇਕਾਰ ਪ੍ਰਿੰਸੀਪਲ ਦੀ ਜੋ ਸਕੂਲ ਆਫ ਐਮੀਨੈਂਸ ਦੇ ਸਿਧਾਂਤਾਂ ਤੇ ਖਰਾ ਉਤਰ ਸਕੇ। ਕਈ ਪ੍ਰਿੰਸੀਪਲਾਂ ਦਾ ਰਿਪੋਰਟ ਕਾਰਡ MLA ਸਾਹਿਬ ਨੇ ਚੈੱਕ ਕੀਤਾ ਤਾਂ ਸਾਰੇ ਪ੍ਰਿੰਸੀਪਲਾਂ ਚੋਂ ਸ਼੍ਰੀਮਤੀ ਸੁਨੀਤਾ ਸ਼ਰਮਾ ਤੇ ਭਰੋਸਾ ਜਤਾਉਂਦੇ ਹੋਏ ਸਕੂਲ ਆਫ ਐਮੀਨੈਂਸ ਬਟਾਲਾ ਦੇ ਪ੍ਰਿੰਸੀਪਲ ਨਿਯੁਕਤ ਕਰ ਦਿੱਤਾ ਗਿਆ। ਇਹ ਹੈ ਬਟਾਲਾ ਦੇ ਧਰਮਪੁਰਾ ਕਲੋਨੀ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਜਿਸ ਨੂੰ ਦਰਜਾ ਮਿਲਿਆ ਸਕੂਲ ਆਫ ਐਮੀਨੈਂਸ ਦਾ, ਜਿੱਥੇ ਨਵੇਂ ਪ੍ਰਿੰਸੀਪਲ ਦੇ ਤੌਰ ਤੇ ਪਹੁੰਚੇ ਸ਼੍ਰੀਮਤੀ ਸੁਨੀਤਾ ਸ਼ਰਮਾ ਦਾ ਸਾਰੇ ਸਟਾਫ ਵੱਲੋਂ ਜ਼ੋਰਦਾਰ ਤੇ ਨਿੱਘਾ ਸਵਾਗਤ ਕੀਤਾ ਗਿਆ। ਬੜੇ ਮਾਨ ਸਨਮਾਨ ਦੇ ਨਾਲ ਉਹਨਾਂ ਨੂੰ ਪ੍ਰਿੰਸੀਪਲ ਦੀ ਕੁਰਸੀ ਤੇ ਬਿਠਾਇਆ ਗਿਆ। ਸਾਰੇ ਸਟਾਫ ਨੇ ਭਰੋਸਾ ਦਿੱਤਾ ਕਿ ਤੁਹਾਡੀ ਰਹਿਨੁਮਾਈ 'ਚ ਸਕੂਲ ਆਫ ਐਮੀਨੈਂਸ ਨਵੀਆਂ ਬੁਲੰਦੀਆਂ ਤੇ ਜਾਏਗਾ। ਉੱਚ ਸਿੱਖਿਆ, ਵਧੀਆ ਨਤੀਜੇ, ਨਵੀਆਂ ਅਧਿਆਪਨ ਵਿਧੀਆਂ ਤੇ ਟੈਕਨੋਲੋਜੀਆਂ ਨਾਲ ਵੀ ਨਵੀਆਂ ਖੋਜਾਂ ਤੇ ਵੀ ਜ਼ੋਰ ਦੇਵਾਂਗੇ। ਵਿਦਿਆਰਥੀਆਂ ਨੂੰ ਅਤੀ ਆਧੁਨਿਕ ਪ੍ਰੋਜੈਕਟਾਂ 'ਚ ਸ਼ਾਮਲ ਹੋਣ ਦੀਆਂ ਸਹੂਲਤਾਂ ਮਿਲਣਗੀਆਂ। ਸਕੂਲ ਆਫ ਐਮੀਨੈਂਸ ਤੋਂ ਕਾਮਯਾਬ ਵਿਦਿਆਰਥੀਆਂ ਲਈ ਤਰੱਕੀ ਦੇ ਸੁਨਹਿਰੇ ਮੌਕੇ ਇੰਤਜ਼ਾਰ ਕਰਦੇ ਰਹਿੰਦੇ ਨੇ। ਆਓ ਸੁਣਦੇ ਹਾਂ ਇਸ ਮੌਕੇ ਨਵੇਂ ਪ੍ਰਿੰਸੀਪਲ ਸ਼੍ਰੀਮਤੀ ਸੁਨੀਤਾ ਸ਼ਰਮਾ ਤੇ ਸਟਾਫ ਦੇ ਕੀ ਵਿਚਾਰ ਹਨ।
ਮੈਂ ਹਰਪ੍ਰੀਤ ਸਿੰਘ ਜੀ, ਸੀਨੀਅਰ ਲੈਕਚਰਰ ਹਾਂ, cum school incharge, School of Eminence Batala. ਪਿਛਲੇ ਪ੍ਰਿੰਸੀਪਲ ਸਾਹਿਬ ਦੇ ਜਾਣ ਤੋਂ ਬਾਅਦ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਬਤੌਰ ਸਕੂਲ ਇੰਚਾਰਜ ਸੇਵਾ ਨਿਭਾਈ, ਪਰ ਇਸੇ ਸਮੇਂ ਦੌਰਾਨ ਜਿਹੜੇ ਮਾਨਯੋਗ ਪ੍ਰਿੰਸੀਪਲ ਸਾਹਿਬ ਅੱਜ ਸਾਡੇ ਸਕੂਲ ਦੇ ਵਿੱਚ ਜੁਆਇਨ ਕੀਤੇ ਨੇ, ਸੋ ਬਤੌਰ DDO ਵੀ ਇਹਨਾਂ ਦੇ ਨਾਲ ਸਾਨੂੰ ਅਪ੍ਰੈਲ ਤੋਂ ਲੈ ਕੇ ਤੇ ਕੱਲ੍ਹ ਤੱਕ, ਜਦੋਂ ਤੱਕ ਬਦਲੀ ਨਹੀਂ ਹੋਈ, ਬਹੁਤ ਵਧੀਆ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਸਕੂਲ ਆਫ ਐਮੀਨੈਂਸ ਬਟਾਲਾ ਦੀਆਂ ਰੋਜ਼ਾਨਾ ਗਤੀਵਿਧੀਆਂ ਜਿਹੜੀਆਂ ਉਹ ਚਲਾਉਣ ਦਾ ਸਾਨੂੰ ਕਾਫੀ ਸੁਭਾਗ ਪ੍ਰਾਪਤ ਹੋਇਆ। ਵਧੀਆ ਕੰਮ ਸਿੱਖਣ ਨੂੰ ਮਿਲਿਆ, ਕੰਮ ਕਰਨ ਨੂੰ। ਬਹੁਤ ਖੁਸ਼ੀ ਦੀ ਗੱਲ ਹੈ ਕਿ ਮਾਨਯੋਗ MLA Sahib ji ਦੀ ਰਹਿਨੁਮਾਈ 'ਚ ਬਟਾਲਾ 'ਚ ਜਿਹੜਾ ਸਕੂਲ ਆਫ ਐਮੀਨੈਂਸ ਹੈ, ਗੁਰਦਾਸਪੁਰ ਜ਼ਿਲ੍ਹੇ ਦੀ ਮਾਣਮੱਤੀ ਸੰਸਥਾ ਹੈ, ਇਹਨਾਂ ਨੂੰ ਇੱਕ ਬਹੁਤ ਸੂਝਵਾਨ ਤੇ ਯੋਗ ਪ੍ਰਿੰਸੀਪਲ ਸਾਹਿਬ ਅੱਜ ਮਿਲੇ ਨੇ। ਤੁਸੀਂ ਦੇਖਿਆ ਹੋਣਾ ਬਾਹਰ ਕਿ 11 ਕਰੋੜ ਦੀ ਲਾਗਤ ਨਾਲ ਨਵੀਂ ਬਿਲਡਿੰਗ, ਨਵਾਂ ਬਿਲਡਿੰਗ ਕੰਪਲੈਕਸ ਬਣ ਰਿਹਾ SOE ਦਾ। ਬਹੁਤ ਵੱਡਾ ਪ੍ਰੋਜੈਕਟ ਆ। ਇਹਦੇ ਨਾਲ ਨਾਲ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ।
ਜ਼ਿਲ੍ਹੇ ਦਾ SOE leading school ਹੈ, ਜਿੱਥੇ ਐਡਮਿਸ਼ਨ ਵੇਟਿੰਗ 'ਚ ਚੱਲ ਰਹੀ ਹੈ। ਅਸੀਂ ਆਪਣੇ ਵੱਲੋਂ ਬਹੁਤ ਖੁਸ਼ੀ ਪ੍ਰਗਟ ਕਰਦੇ ਹਾਂ ਕਿ ਸਾਨੂੰ ਬਹੁਤ ਵਧੀਆ ਪ੍ਰਿੰਸੀਪਲ ਸਾਹਿਬ ਮਿਲੇ ਆ ਔਰ ਆਪਣੇ ਸਟਾਫ ਵੱਲੋਂ ਮੈਂ ਇਸ ਚੀਜ਼ ਦਾ ਯਕੀਨ ਦਿਵਾਉਣਾ ਕਿ ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ।
ਅੱਜ ਮਿਤੀ 28 ਅਗਸਤ 2025 ਨੂੰ ਬੜੀ ਖੁਸ਼ੀਆਂ ਵਾਲਾ ਦਿਨ ਹੈ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਪੁਰਾਣੇ ਸਾਥੀ ਸਾਡੇ ਕੋਲ ਅੱਜ ਆਏ ਨੇ ਜੀ, ਮੈਡਮ ਸੁਨੀਤਾ ਜੀ, ਵਡਾਲਾ ਗ੍ਰੰਥੀਆਂ ਪ੍ਰਿੰਸੀਪਲ, ਔਰ ਹੁਣ ਇਸ ਵੇਲੇ ਬਟਾਲੇ ਦੀ ਜਿਹੜੀ ਸਿਰਮੌਰ ਸੰਸਥਾ ਵਾ, ਸਕੂਲ ਆਫ ਐਮੀਨੈਂਸ ਬਟਾਲਾ ਵਿੱਚ ਅੱਜ ਇਹਨਾਂ ਜੁਆਇਨ ਕੀਤਾ ਹੈ। ਸੋ ਮੈਂ ਆਪਣੇ ਵੱਲੋਂ, ਸਮੂਹ ਸਟਾਫ ਵੱਲੋਂ, ਆਪਣੇ ਵੱਲੋਂ ਇਹਨਾਂ ਨੂੰ ਇੱਥੇ ਜੀ ਆਇਆਂ ਕਹਿੰਦਾ ਵਾਂ ਆਉਣ ਦੇ ਉੱਤੇ, ਔਰ ਆਪਣੇ ਆਪਣੇ ਵੱਲੋਂ ਔਰ ਆਪਣੇ ਪੂਰੇ ਪਰਿਵਾਰ ਵੱਲੋਂ ਇਹ ਆਸ਼ਵਾਸਨ ਦਵਾਉਣਾ ਕਿ ਜਿਸ ਤਰ੍ਹਾਂ ਮੈਡਮ ਤੁਸੀਂ ਉੱਥੇ ਪੂਰੇ ਸਾਥੀਆਂ ਦੇ ਨਾਲ ਅੱਗੇ ਲੱਗ ਮਲ ਕੇ ਚੱਲੇ, ਅਸੀਂ ਵੀ ਤੁਹਾਨੂੰ ਪੂਰਾ ਆਪਣਾ ਵਿਸ਼ਵਾਸ ਦੇਵਾਂਗੇ। ਔਰ ਸਭ ਤੋਂ ਵੱਡੀ ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਸਾਡੇ ਪੁਰਾਣੇ ਸਾਥੀ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸ ਚੁੱਕਾ ਵਾਂ, ਔਰ ਇਹਨਾਂ ਨੇ ਜਦੋਂ ਇੱਥੇ ਰਹਿੰਦੇ ਹੋਏ ਵੀ ਬੜੀ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਹੋਈਆਂ ਨੇ ਔਰ ਹੁਣ ਉਸ ਤੋਂ ਵੀ ਵੱਡੀ ਜ਼ਿੰਮੇਵਾਰੀ ਦੇ ਨਾਲ ਇੱਥੇ ਆਏ ਨੇ। ਤੇ ਸਾਨੂੰ ਇਹ ਉਮੀਦ ਹੈ ਕਿ ਜਿਹੜੀ ਇਹ ਸੰਸਥਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਰੱਕੀ ਕਰੇਗੀ ਅੱਗੇ। ਸਕੂਲ ਆਫ ਐਮੀਨੈਂਸ ਜਿੱਥੇ ਲਗਭਗ ਇਸ ਵੇਲੇ ਪ੍ਰੈਜ਼ੈਂਟਲੀ 1550 ਲੜਕੀ ਸਾਡੇ ਕੋਲ ਪੜ੍ਹਦੀ ਪਈ ਹੈ ਜੀ, ਔਰ ਉਹਦੇ ਵਿੱਚ ਹੁਣ ਲੜਕਿਆਂ ਦਾ ਵੀ ਐਡਮਿਸ਼ਨ ਹੋ ਚੁੱਕਾ ਵਾ। ਇਹ ਪੰਜਾਬ ਸਰਕਾਰ ਵੱਲੋਂ ਇੱਕ ਬੜਾ ਵਧੀਆ ਉਪਰਾਲਾ ਹੈ ਜੀ ਕਿ ਇਹੋ ਜਿਹੇ ਸਕੂਲ ਆਫ ਐਮੀਨੈਂਸ ਜਿਹੜੇ ਤਿਆਰ ਕੀਤੇ ਗਏ ਨੇ ਔਰ ਇੱਥੇ ਹਰ ਇੱਕ ਚੀਜ਼ ਜਿਹੜੀ ਉਹ ਪਹਿਲਾਂ ਮੁਹੱਈਆ ਕਰਵਾਉਂਦੇ ਨੇ। ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਉਹਨਾਂ ਨੇ ਬਦਲੀਆਂ ਦੀ ਲਿਸਟ ਜਾਰੀ ਕਰਕੇ ਇਹਨਾਂ ਨੂੰ ਸਾਡੇ ਕੋਲ ਪਹੁੰਚਾਇਆ। ਮੈਡਮ ਜੀ ਦਾ ਫਿਰ welcome ਹੈ ਜੀ, ਤੇ ਅਸੀਂ ਆਪਣਾ ਫਿਰ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਜਿਸ ਤਰ੍ਹਾਂ ਮੈਡਮ ਅੱਗੇ ਕੰਮ ਕਰਦੇ ਹਾਂ, ਉਸ ਤੋਂ ਵੱਧ ਤੁਹਾਡੇ ਨਾਲ ਸਾਥ ਦੇਵਾਂਗੇ।
Sunita Sharma, Government Senior Secondary School Wadala Granthian ਮੈਂ 2022 ਤੋਂ ਉੱਥੇ ਸੀ। ਵੈਸੇ ਐਜ਼ ਅ ਪ੍ਰਿੰਸੀਪਲ ਮੈਂ 2017 ਤੋਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਘੁਮਾਣ 5 ਸਾਲ ਸੇਵਾਵਾਂ ਨਿਭਾਈਆਂ। ਉਸ ਤੋਂ ਬਾਅਦ 3 ਸਾਲ ਮੈਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਵਡਾਲਾ ਗ੍ਰੰਥੀਆਂ ਬਤੌਰ ਪ੍ਰਿੰਸੀਪਲ ਸੇਵਾਵਾਂ ਨਿਭਾਈਆਂ ਔਰ ਅੱਜ ਮੈਨੂੰ SOE Batala school ਦੇ ਵਿੱਚ ਬਤੌਰ ਪ੍ਰਿੰਸੀਪਲ ਸੇਵਾਵਾਂ ਨਿਭਾਉਣ ਦਾ ਮੌਕਾ ਮਿਲਿਆ। ਸੋ ਇਸ ਮੌਕੇ ਦੇ ਦੌਰਾਨ ਮੈਂ ਆਪਣੇ ਵੱਲੋਂ ਆਪਣਾ ਬੈਸਟ, ਆਪਣੀਆਂ ਸੇਵਾਵਾਂ ਦਾਂਗੀ ਤਾਂ ਕਿ ਸਕੂਲ ਜਿਹੜਾ ਹੈ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਵਧੀਆ ਤੋਂ ਵਧੀਆ ਇਹਦੇ ਰਿਜ਼ਲਟਸ ਆਉਣ, ਵਧੀਆ ਤੋਂ ਵਧੀਆ ਇੱਥੇ ਦੇ ਬੱਚੇ ਨਾਮਵਰ ਜਗ੍ਹਾ ਤੇ ਜਾ ਕੇ ਆਪਣੀ ਜਗ੍ਹਾ ਬਣਾਉਣ। ਸਕੂਲ ਦੇ ਬੱਚਿਆਂ ਲਈ ਕੰਮ ਕਰਾਂਗੇ, ਸਮਾਜ ਲਈ ਵਧੀਆ ਕੰਮ ਕਰਾਂਗੇ, ਆਪਣੀ ਇੰਸਟੀਟਿਊਸ਼ਨ ਨੂੰ ਵਧੀਆ ਅੱਗੇ ਲੈ ਕੇ ਚੱਲਾਂਗੇ। ਬਿਲਡਿੰਗ ਬਣ ਰਹੀ ਹੈ ਬੱਚਿਆਂ ਲਈ, ਬੱਚਿਆਂ ਦੀ ਸੇਫਟੀ ਦੇ ਧਿਆਨ 'ਚ ਰੱਖਦੇ ਹੋਏ ਉਹਨਾਂ ਦੀ ਪੜ੍ਹਾਈ ਕਿਸੇ ਪੱਖੋਂ ਵੀ ਪਿੱਛੇ ਨਾ ਹੋਏ, ਤਾਂ ਕਿ ਕੱਲ੍ਹ ਨੂੰ ਇਹ ਨਾ ਲੱਗੇ ਕਿ ਚਲੋ ਵੀ ਕੰਮ ਹੋ ਰਿਹਾ ਸ਼ਾਇਦ ਤੇ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਕੋਈ ਅਫੈਕਟ ਹੋਏਗੀ। ਉਹ ਬਿਲਕੁਲ ਵੀ ਨਹੀਂ ਹੋਏਗੀ। ਬੱਚੇ ਉਹੀ ਉਹਨਾਂ ਨੂੰ ਵੱਧ ਤੋਂ ਵੱਧ ਅਧਿਆਪਕਾਂ ਦੁਆਰਾ ਆਪਣਾ ਸਮਾਂ ਦਿੱਤਾ ਜਾਏਗਾ।